ਲੋ ਬਾਈ ਜੀ, ਅੱਜ ਅਸੀਂ ਆਪਣੇ ਖੇਤਾਂ ਵੱਲ ਆਏ ਸੀਗੇ ਤੇ ਖੇਤਾਂ ਵੱਲ ਬਾਰਿਸ਼ ਪਈ ਹੋਈ ਸੀਗੀ। ਮੈਂ ਕਿਹਾ ਚਲੋ ਗੇੜਾ ਮਾਰ ਆਈਏ ਖੇਤਾਂ 'ਚ। ਤੇ ਬਾਈ ਜੀ, ਬਹੁਤ ਵਧੀਆ ਮੌਸਮ ਸੀਗਾ, ਬਾਰਿਸ਼ ਹੋ ਗਏ 2-3 ਦਿਨ ਹੋਏ ਜਿਹੜਾ ਬਾਰਿਸ਼ ਪਈ ਹੈ। ਬਾਰਿਸ਼ ਦੇ ਵਿੱਚ ਜੀਰੀਆਂ ਦੀ ਜਿਹੜੀ ਹਰਿਆਲੀ ਆ, ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਕੈਮਰਾ ਘੁਮਾ ਕੇ ਦਿਖਾ ਦਿੰਦਾ, ਆਹ ਦੇਖ ਸਕਦੇ ਹੋ, ਬਹੁਤ ਵਧੀਆ, ਮਤਲਬ ਕਿ ਕਹਿ ਸਕਦੇ ਹਾਂ ਕਿ ਜੀਰੀਆਂ, ਜਿਹੜਾ ਝੋਨਾ ਐਤਕੀ ਬਹੁਤ ਵਧੀਆ ਉਹਦੀ ਪੈਦਾਵਾਰ ਹੋਏਗੀ, ਕਿਉਂਕਿ ਬਾਈ ਜੀ ਬਾਰਿਸ਼ ਨਾਲ ਹੀ ਦੇਖੋ fasal ਦੀ ਪੈਦਾਵਾਰ ਹੁੰਦੀ ਹੈ, ਹਨਾ, ਖਾਸ ਕਰ ਝੋਨੇ ਦੀ। ਤੇ ਆਪਣਾ ਮੋਟਰਾਂ ਦਾ ਦੇਖੋ, ਮੋਟਰਾਂ ਦਾ ਪਾਣੀ ਤਾਂ ਮੋਟਰਾਂ ਦਾ ਹੀ ਆ, ਮੋਟਰਾਂ ਦਾ ਪਾਣੀ ਤਾਂ ਨਹੀਂ ਝੋਨੇ ਦੀ ਉਹ ਕਰ ਸਕਦਾ, ਤੇ ਨਾ ਹੀ ਖੇਤਾਂ ਬਾਈ ਮੋਟਰਾਂ ਪਾਣੀ ਪੂਰਾ ਕਰ ਸਕਦੀਆਂ ਝੋਨੇ ਦਾ, ਹਨਾ। ਤੇ ਅੱਜ ਪਾਣੀ ਪਾਇਆ, ਦੂਜੇ ਦਿਨ ਬਾਅਦ ਹੀ ਖੇਤ ਦੇ ਵਿੱਚ ਤੇੜਾਂ ਪੜ ਜਾਂਦੀਆਂ ਸੀਗੀਆਂ, ਪਾਣੀ ਖਤਮ ਹੋ ਜਾਂਦਾ ਸੀਗਾ ਝੋਨੇ 'ਚੋਂ। ਤੇ ਬਾਰਿਸ਼ ਪਈ ਸੀ, ਬਾਰਿਸ਼ ਪੈਣ ਕਰਕੇ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਵੀ ਬਹੁਤ ਜ਼ਿਆਦਾ ਹਰਿਆਲੀ ਹੈ ਜਿਹੜੀ, ਹਰੀ ਭਰੀ fasal ਲਹਿਰਾ ਰਹੀ ਹੈ ਖੇਤਾਂ 'ਚ। ਆਹ ਦੇਖੋ, ਬਸ ਨਿਸਰਨ ਦੀ ਤਿਆਰੀ ਹੈ। ਇਹ ਵੀਡੀਓ ਬਣਾਈ ਸੀ ਆਪਾਂ ਝੋਨਾ ਨਿਸਰਨ ਤੋਂ ਪਹਿਲਾਂ ਦੀ ਵੀਡੀਓ ਬਣਾ ਰਹੇ ਹਾਂ। ਇੱਕ ਵੀਡੀਓ ਪਾਵਾਂਗੇ ਆਪਾਂ ਜਦੋਂ ਝੋਨਾ ਨਿਸਰੇਗਾ, ਜਦੋਂ ਝੋਨੇ ਨੂੰ ਫਲ ਆਏਗਾ, ਹਨਾ, ਉਦੋਂ ਦੀ ਵੀਡੀਓ ਪਾਵਾਂਗੇ। ਹੁਣ ਕੁਆੜ ਬਾਹਲਾ ਚੜ੍ਹ ਗਿਆ ਬਾਈ ਜੀਰੀਆਂ 'ਚ, ਕਿਉਂਕਿ ਖੇਤਾਂ ਨੂੰ ਬਹੁਤ ਸਾਰੀ ਹਵਾ ਲੱਗ ਗਈ। ਖੇਤਾਂ ਨੂੰ ਹਵਾ ਲੱਗਣ ਕਰਕੇ, ਕਿਉਂਕਿ ਟਾਈਮ ਤੇ ਕਈ ਵਾਰ ਬਿਜਲੀ ਆਉਂਦੀ ਸੀ, ਕਈ ਵਾਰ ਨਹੀਂ ਵੀ ਆਉਂਦੀ ਸੀ, ਤਾਂ ਇਸ ਕਰਕੇ ਖੇਤਾਂ ਨੂੰ ਜਿਹੜੀ ਆ ਹਵਾ ਲੱਗ ਚੁੱਕੀ ਆ। ਹਵਾ ਲੱਗਣ ਕਰਕੇ ਕੁਆੜ ਬਾਹਲਾ ਹੋ ਰਿਹਾ ਝੋਨੇ 'ਚ, ਕੁਆੜ ਬਾਹਲਾ ਹੋ ਰਿਹਾ। ਲੋਕ ਸਪਰੇਅ ਕਰਦੇ ਪਏ ਨੇ, ਉਹ ਦੇਖ ਬਾਈ ਸਪਰੇਅ ਕਰਦੇ ਪਏ ਨੇ ਕੁਆੜ ਦੀ। ਤੇ ਕੁਆੜ ਦੀ ਸਪਰੇਅ ਕਰਨ ਕਰਕੇ ਕੁਆੜ ਮਰ ਜੂਗਾ। ਤੇ ਬਹੁਤ ਮਤਲਬ ਕਿ ਜਿਹੜੀ 2-3 ਦਿਨ ਹੋਏ, ਹੁਣ 2 ਕੁ ਦਿਨ ਹੋਏ ਬਾਰਿਸ਼ ਪਈ ਆ ਬਾਈ ਜੀ, ਇਹਦੇ ਵਿੱਚ ਤੁਸੀਂ ਹਰਿਆਲੀ ਦੇਖ ਸਕਦੇ ਹੋ ਕਿ ਝੋਨੇ ਦੀ ਜਿਹੜੀ fasal ਹੈ, ਇਹਦੀ ਮਤਲਬ ਕਿ ਇਹਦੀ ਜਿਹੜੀ ਹਰਿਆਲੀ ਹੈ ਉਹ ਅਲੱਗੇ ਚਮਕ ਰਹੀ ਆ। ਦੇਖ ਸਕਦੇ ਹੋ ਤੁਸੀਂ ਵੀਡੀਓ 'ਚ, ਆ ਦੇਖ, ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਜਾਂਦੀ ਹੈ, ਹਰਿਆਲੀ ਹਰਿਆਲੀ ਹੋਈ ਵੀ ਆ, ਕਿਉਂਕਿ ਬਾਰਿਸ਼ ਦਾ ਨਜ਼ਾਰਾ ਤਾਂ ਆਪਣਾ ਨਜ਼ਾਰਾ ਹੁੰਦਾ ਬਾਈ ਜੀ, ਅਲੱਗ ਅਲੱਗ ਹੀ ਨਜ਼ਾਰਾ ਹੁੰਦਾ ਬਾਰਿਸ਼ ਦਾ। ਬਾਰਿਸ਼ ਤੋਂ ਬਿਨਾਂ ਦੇਖੋ ਕਹਿੰਦੇ ਖੇਤੀ ਨਹੀਂ ਹੈਗੀ, ਹੈ ਨਾ। ਝੋਨਾ, ਹੁਣ ਝੋਨਾ ਬਾਰਿਸ਼ ਨੇ ਹੀ ਪਾਲਣਾ, ਹੈ ਨਾ, ਮੋਟਰਾਂ ਦਾ ਪਾਣੀ ਪੂਰਾ ਨਹੀਂ ਕਰ ਸਕਦੀਆਂ ਝੋਨੇ ਦਾ। ਤੇ ਨਾਲੇ ਜਿਹੜਾ ਗੋਭ 'ਚ ਪਾਣੀ ਪੈਂਦਾ ਝੋਨੇ ਦੀ, ਕਹਿੰਦੇ ਉਹ ਜ਼ਿਮੀਂਦਾਰ ਕਹਿੰਦੇ ਹੁੰਦੇ ਆ ਕਿ ਉਹ ਜਿਹੜਾ ਗੋਭ 'ਚ ਪਾਣੀ ਪੈਂਦਾ ਨਾ ਬਾਰਿਸ਼ ਦਾ, ਉਹ ਰੇਹ ਵਾਂਗੂ, ਯੂਰੀਏ ਵਾਂਗੂ ਕੰਮ ਕਰਦਾ।
ਜਿਹੜਾ ਗੋਭ ਤੇ ਪਾਣੀ ਪੈਂਦਾ, ਮੀਂਹ ਦਾ ਪਾਣੀ, ਬਾਰਿਸ਼ ਦਾ ਪਾਣੀ ਜਿਹੜਾ ਝੋਨੇ ਦੀ ਗੋਭ ਤੇ ਪੈਂਦਾ। ਤੇ ਬਾਈ ਜੀ, ਵੀਡੀਓ ਦੱਬ ਕੇ ਸ਼ੇਅਰ ਕਰ ਦਿਆ ਕਰੋ। ਮੈਂ ਅਕਸਰ ਖੇਤੀਬਾੜੀ ਰਿਲੇਟਡ ਵੀਡੀਓ ਪਾਉਂਦਾ ਰਹਿੰਦਾ ਆਪਣੇ ਚੈਨਲ ਤੇ। ਤੇ ਚੈਨਲ ਤੇ ਨਵੇਂ ਆਏ ਹੋ, ਆਪਣਾ ਖੇਤੀਬਾੜੀ, Punjab ਖੇਤੀਬਾੜੀ ਕਿਸਾਨ ਚੈਨਲ ਆਪਣਾ ਜਿਹੜਾ ਸਬਸਕ੍ਰਾਈਬ ਕਰ ਲਿਓ। ਵੀਡੀਓ ਭਾਜੀ ਦੱਬ ਕੇ ਸ਼ੇਅਰ ਕਰ ਦਿਆ ਕਰੋ। ਤੁਸੀਂ ਵੀਡੀਓ ਸ਼ੇਅਰ ਨਹੀਂ ਕਰਦੇ ਹੈਗੇ, ਨਾ ਲਾਈਕ ਕਰਦੇ ਤੁਸੀਂ ਵੀਡੀਓ ਨੂੰ, ਠੀਕ ਹੈ? ਤਾਂ ਅਸੀਂ ਵੀ ਤੁਹਾਡੇ ਹੀ ਆਸਰੇ ਤੁਰੇ ਫਿਰਦੇ ਹਾਂ। ਦੱਬ ਕੇ ਸ਼ੇਅਰ ਕਰ ਦਿਆ ਕਰੋ ਭਰਾ ਵੀਡੀਓ, ਭਰਾ ਦੀ ਰਿਕੁਐਸਟ ਹੀ ਆ, ਠੀਕ ਹੈ? ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਤੁਸੀਂ ਚੈਨਲ ਤੇ ਨਵੇਂ ਬਣੇ ਹੋ। ਤਾਂ ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੋਰ ਵਧੀਆ ਜਾਣਕਾਰੀ, ਹੋਰ ਕਿਸੇ fasal ਦੀ ਜਾਣਕਾਰੀ ਤੁਹਾਨੂੰ ਦਵਾਂਗੇ। ਓਕੇ ਜੀ, ਧੰਨਵਾਦ, ਰੱਬ ਰਾਖਾ।